ਸਵਾਗਤ ਹੈ ਦੋਸਤੋ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਸੰਗਰੂਰ ਬੱਸ ਅੱਡੇ ਦੀਆਂ ਦਿਖਾ ਰਹੇ ਹਾਂ। ਤੁਹਾਨੂੰ ਕੱਲ੍ਹ ਵੀ ਇਹ ਜਾਣਕਾਰੀ ਦੇ ਦਿੱਤੀ ਸੀ ਕਿ ਪੀਆਰਟੀਸੀ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਆਪਣੇ ਸਾਥੀਆਂ ਦੀ ਰਿਹਾਈ ਅਤੇ ਹੋਰ ਮੰਗਾਂ ਨੂੰ ਲੈ ਕੇ ਹੜਤਾਲ ਹੈ ਜਿਹੜੀ ਕੱਲ੍ਹ 12 ਵਜੇ ਸ਼ੁਰੂ ਕੀਤੀ ਗਈ ਸੀ ਤੇ ਅੱਜ ਤਸਵੀਰਾਂ ਤੁਹਾਨੂੰ ਸੰਗਰੂਰ ਬੱਸ ਅੱਡੇ ਦੀਆਂ ਦਿਖਾ ਰਹੇ ਹਾਂ। ਪ੍ਰਾਈਵੇਟ ਬੱਸਾਂ ਅਤੇ ਇੱਕਾ ਦੁੱਕਾ ਹੋਰ ਬੱਸਾਂ ਜੋ ਕਿ ਚੱਲ ਰਹੀਆਂ ਨੇ, ਪਰ ਰੋਜ਼ਮਰਾ ਦੀ ਜ਼ਿੰਦਗੀ ਦੇ ਕੰਮ ਨੇ ਜਿਹੜੇ ਉਹ ਆਮ ਲੋਕਾਂ ਨੇ ਨਿਬੇੜਨੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਦੀ ਵੱਡੀ ਗਿਣਤੀ ਬੱਸ ਅੱਡੇ ਤੇ ਮੌਜੂਦ ਹੈ ਤੇ ਇੱਕਾ ਦੁੱਕਾ ਬੱਸਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਗੱਲਬਾਤ ਆਮ ਰਾਹਗੀਰਾਂ ਨਾਲ ਵੀ ਕਰਦੇ ਹਾਂ। ਜਾਣਕਾਰੀ ਮਿਲੀ ਹੈ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀ ਕਿ ਅੱਜ ਹੜਤਾਲ ਕੀਤੀ ਜਾਵੇਗੀ, ਉਹ ਲੋਕ ਆਪੋ ਆਪਣੇ ਕੰਮਾਂ ਦੇ ਲਈ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਜਾਣ ਦੇ ਲਈ ਜਦੋਂ ਬੱਸ ਅੱਡੇ ਤੇ ਪਹੁੰਚਦੇ ਨੇ ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅੱਜ ਪੀਆਰਟੀਸੀ ਪਨਬੱਸ ਮੁਲਾਜ਼ਮਾਂ ਦੀ ਹੜਤਾਲ ਹੈ। ਤੇ ਉਸ ਮੌਕੇ ਕਈ ਵਿਅਕਤੀਆਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਆਖਿਆ ਕਿ ਆਮ ਲੋਕ ਨੇ ਜਿਹੜੇ ਉਹ ਤੰਗ ਹੋ ਰਹੇ ਨੇ, ਸਰਕਾਰ ਨੂੰ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਸੋ ਇਹ ਆਮ ਲੋਕਾਂ ਦਾ ਕਹਿਣਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੱਸਾਂ ਨੇ ਜਿਹੜੀਆਂ ਬੱਸ ਅੱਡਿਆਂ ਦੇ ਵਿੱਚ ਖੜੀਆਂ ਨੇ ਤੇ ਨੇੜੇ ਹੀ ਉਹਨਾਂ ਦੇ ਡਰਾਈਵਰ ਕੰਡਕਟਰ ਵੀ ਨਜ਼ਰ ਆ ਰਹੇ ਨੇ, ਪਰ ਰੂਟਾਂ ਤੇ ਇਹ ਬੱਸਾਂ ਅੱਜ ਨਹੀਂ ਚੱਲੀਆਂ। ਉੱਥੇ ਹੀ ਜਾਣਕਾਰੀ ਮਿਲੀ ਹੈ ਕਿ ਸਰਕਾਰ ਦੇ ਨਾਲ ਗੱਲਬਾਤ ਹੈ ਜਿਹੜੀ ਉਹ ਮੁਲਾਜ਼ਮ ਆਗੂਆਂ ਦੀ ਉਹ ਜਾਰੀ ਹੈ। ਦੇਖਣਾ ਹੋਵੇਗਾ ਕਿ ਕਦੋਂ ਇਹਨਾਂ ਦੀਆਂ ਮੰਗਾਂ ਨੂੰ ਮੰਨ ਲਿਆ ਜਾਂਦਾ ਹੈ।
ਜਸਵਿੰਦਰ ਸਿੰਘ ਜੀ।
ਕਿੱਥੋਂ ਆਏ?
ਸੰਗਰੂਰ ਤੋਂ ਹੀ ਹੈ ਜੀ, ਲੁਧਿਆਣੇ ਜਾਣਾ।
ਅੱਜ ਹੜਤਾਲ ਸੀ ਬੱਸਾਂ ਦੀ, ਤੁਹਾਨੂੰ ਪਤਾ ਸੀ?
ਨਹੀਂ, ਕੋਈ ਪਤਾ ਨਹੀਂ ਸੀ। ਇੱਕ ਘੰਟਾ ਹੋ ਗਿਆ ਬੱਸ ਦੀ ਵੇਟ ਕਰਦੇ ਆ, ਕੋਈ ਰੋਡਵੇਜ਼ ਦੀ ਬੱਸ ਦੀ, ਕੋਈ ਪ੍ਰਾਈਵੇਟ ਦੀ ਬੱਸ ਨਹੀਂ ਆ ਰਹੀ। ਬਹੁਤ ਖੱਜਲ ਖਵਾਰ ਹੋ ਰਹੇ ਹਾਂ।
ਲੱਗਦਾ ਨਹੀਂ ਕਿ ਸਰਕਾਰ ਨੂੰ ਮੰਗਾਂ ਮੰਨਣੀਆਂ
ਚਾਹੀਦੀਆਂ ਵੀ ਜੋ ਵੀ ਸਰਕਾਰ ਸੈਂਟਰ ਗਵਰਨਮੈਂਟ ਨੂੰ, ਜੋ ਵੀ ਪੰਜਾਬ ਗਵਰਨਮੈਂਟ ਨੂੰ, ਜੋ ਵੀ ਇਹਨਾਂ ਦੀਆਂ ਮੰਗਾਂ ਨੇ ਉਹ ਕਬੂਲ ਕਰਨੀਆਂ ਚਾਹੀਦੀਆਂ ਤਾਂ ਕਿ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਕੋਈ ਹੋਵੇ।
ਲੋਕਾਂ ਨੂੰ ਕਿੰਨਾ ਸਾਹਮਣਾ ਕਰਨਾ ਪਿਆ?
ਬਹੁਤ ਬਹੁਤ ਮੁਸ਼ਕਲ ਹੋ ਰਹੀ ਹੈ ਜੀ ਲੋਕਾਂ ਨੂੰ। ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਕੋਈ ਡਾਕਟਰ ਨੂੰ ਦਿਖਾਉਣ ਜਾਣਾ, ਕੋਈ ਕਿਸੇ ਨੇ ਕੋਈ ਐਮਰਜੈਂਸੀ ਕੰਮ ਹੈ। ਇਸ ਕਰਕੇ ਬਹੁਤ ਲੋਕਾਂ ਨੂੰ ਖੱਜਲ ਖਵਾਰ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਬੱਸ ਸਟੈਂਡ ਦੇ ਵਿੱਚ ਰਸ਼ ਹੋਇਆ ਪਿਆ। ਇੱਥੇ ਸਿਰਫ ਓਨਲੀ ਪ੍ਰਾਈਵੇਟ ਬੱਸਾਂ ਹੀ ਚੱਲ ਰਹੀਆਂ, ਜਿਹੜੀਆਂ ਕਿ ਸਰਕਾਰੀ ਇੱਕ ਦੁੱਕੀ ਬੱਸਾਂ ਆਉਂਦੀਆਂ ਨੇ, ਜਿਸ ਕਰਕੇ ਬੜੀ ਪ੍ਰੋਬਲਮ ਹੋ ਰਹੀ ਹੈ।
ਕੀ ਨਾਮ ਹੈ ਆਪਣਾ?
ਸੁੰਦਰ ਲਾਲ।
ਸੁੰਦਰ ਜੀ, ਕਿੱਥੋਂ ਆਏ ਹੋ, ਕਿੱਥੇ ਜਾਣਾ?
ਮੈਂ ਸੰਗਰੂਰ ਤੋਂ ਆਇਆ, ਮੈਂਨੇ ਚੰਡੀਗੜ੍ਹ ਜਾਣਾ, ਮੈਨੂੰ 1.5 ਘੰਟਾ ਹੋ ਗਿਆ ਖੜੇ ਨੂੰ, ਕੋਈ ਬੱਸ ਨਹੀਂ ਆ ਰਹੀ। ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਪਟਿਆਲੇ ਤੱਕ ਜਾ ਰਹੀਆਂ ਨੇ, ਮੈਂ ਅੱਗੇ ਚੰਡੀਗੜ੍ਹ ਜਾਣਾ, ਬਹੁਤ ਖੱਜਲ ਖੁਆਰ ਹੋ ਰਿਹਾ।
ਸਰਕਾਰੀ ਬੱਸਾਂ ਇੱਕਾ ਦੁੱਕਾ ਚੱਲ ਰਹੀਆਂ?
ਇੱਕਾ ਦੁੱਕਾ ਹੀ ਚੱਲ ਰਹੀਆਂ ਨੇ ਜੀ, ਉਹਨਾਂ 'ਚ ਭੀੜ ਹੀ ਬਹੁਤ ਹੈ। ਇੱਕ ਸਵਾਰੀ, ਜਿਹੜੀ ਇੱਕ ਬੱਸ 52 ਸੀਟਰ ਹੈ, ਇਹ 80 80 ਸਵਾਰੀਆਂ ਲੈ ਕੇ ਜਾ ਰਹੀ ਹੈ। ਬੰਦਾ ਕਰੇ ਤਾਂ ਕਰੇ ਕੀ?
ਤੁਹਾਨੂੰ ਪਤਾ ਸੀ ਕਿ ਅੱਜ ਹੜਤਾਲ ਹੈ?
ਜੇ ਪਤਾ ਹੁੰਦਾ ਫਿਰ ਕਾਹਨੂੰ ਆਉਂਦੇ ਜੀ?
ਕਿੰਨਾ ਨੁਕਸਾਨ ਹੈ ਲੋਕਾਂ ਦਾ?
ਬਹੁਤ ਨੁਕਸਾਨ ਹੋ ਰਿਹਾ ਜੀ। ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਪੀਜੀਆਈ ਜਾਣਾ, ਪੂਰੇ ਮਰੀਜ਼ ਸੀਗੇ ਜਿਨ੍ਹਾਂ ਨੇ ਚੈੱਕ ਕਰਾਉਣ ਜਾਣਾ ਸੀ, ਸਵੇਰ ਦੇ ਬੈਠੇ ਸੀ, ਕੋਈ ਬੱਸ ਹੀ ਨਹੀਂ ਆਈ ਜੀ।
ਅੱਜ ਦੇਖੋ, ਕੁਝ ਬੱਸਾਂ ਤਾਂ ਉਰੇ ਚੱਲ ਨਹੀਂ ਰਹੀਆਂ ਹੈਗੀਆਂ ਮੁਕੰਮਲ ਤੌਰ ਤੇ, ਵਿੱਚ ਹੜਤਾਲ ਦਾ ਨਾਲ ਜਿਹੜੀ ਯੂਨੀਅਨ ਦੀ ਆ ਮੁਕੰਮਲ ਤੌਰ ਤੇ ਸਮਰਥਨ ਦਿੱਤਾ ਹੋਇਆ। ਬਾਕੀ ਹਜੇ ਕਹਿੰਦੇ ਮੀਟਿੰਗ ਚੱਲ ਰਹੀ ਆ, ਅੱਗੇ ਦੇਖੋ ਵੀ ਕੀ ਸਿੱਟਾ ਨਿਕਲਦਾ, ਵੀ ਸੀਐਮ ਸਾਹਿਬ ਨਾਲ ਅੱਗੇ ਮੀਟਿੰਗਾਂ ਹੋ ਰਹੀਆਂ ਨੇ ਹੁਣ, ਵੀ ਉਹਦੇ ਕਰਕੇ ਸਾਰੇ ਰੁਕੇ ਹੋਏ ਆ, ਵੀ ਉਹਦਾ ਸਿੱਟਾ ਕੀ ਨਿਕਲਦਾ, ਕੀ ਬਣਦਾ ਮੀਟਿੰਗ 'ਚ, ਉਹ ਅਗਲੀ ਹਜੇ ਕਾਰਵਾਈ 'ਚ ਦੱਸ ਦੇਣਗੇ ਯੂਨੀਅਨ ਦੇ ਪ੍ਰਬੰਧਕ ਸੱਜਣ।
ਜਿਹੜਾ ਅੱਜ ਪ੍ਰੋਟੈਸਟ ਸੀਗਾ, ਉਹਦੀ ਕੀ ਸਥਿਤੀ ਹੈ?
ਸਥਿਤੀ ਫਿਲਹਾਲ ਬੱਸਾਂ ਵੀਰੇ ਖੜੀਆਂ ਤੁਹਾਡੇ ਸਾਹਮਣੇ ਆ, ਕੁਛ ਕੁ ਬੱਸਾਂ ਚੱਲ ਰਹੀਆਂ, ਕੁਛ ਖੜੀਆਂ। ਜਿਹੜੀਆਂ ਹੜਤਾਲ ਦਾ ਸਮਰਥਨ ਦੇ ਰਹੇ ਨੇ ਤਕਰੀਬਨ ਬੰਦੇ ਸਾਰੇ ਸਾਡੇ ਸਾਥੀ ਉਹ ਖੜੇ ਨੇਗੇ ਤੇ ਅੱਗੇ ਦੀ ਕਾਰਵਾਈ ਦਾ ਦੱਸਣਗੇ, ਉਦੋਂ ਤੱਕ ਹਜੇ ਖੜੀਆਂ ਰਹਿਣਗੀਆਂ ਵੀ ਕੀ ਬਣਦਾ।
ਸੀਐਮ ਦਾ ਜਿਹੜਾ ਉਹ ਕੈਂਸਲ ਹੋ ਗਿਆ ਜਿਹੜਾ ਸੀਗਾ, ਉਹ ਕਹਿੰਦੇ ਵੀ?
ਨਹੀਂ ਵੀਰੇ, ਕੈਂਸਲ ਤਾਂ ਹਜੇ ਨਹੀਂ ਹੋਇਆ, ਮੀਟਿੰਗ ਦਾ ਕਰਵਾ ਰਹੇ ਆ, ਹਜੇ ਮੀਟਿੰਗ ਦਾ ਸੱਦਾ ਹੈਗਾ, ਮੀਟਿੰਗ ਚੱਲ ਰਹੀ ਹੈ, ਕਹਿੰਦੇ ਵੀ ਮੀਟਿੰਗ ਦਾ ਹੱਲ ਦੇਖੋ ਕੀ ਬਣਦਾ।
ਤੁਹਾਡੇ ਕੁਝ ਸਾਥੀਆਂ ਨੂੰ ਡਿਟੇਨ ਵੀ ਕੀਤਾ ਗਿਆ ਜੀ?
ਨਹੀਂ ਵੀਰੇ, ਹਜੇ ਫਿਲਹਾਲ ਪਤਾ ਤਾਂ ਲੱਗਿਆ ਵੀ ਕੀਤਾ ਗਿਆ ਡਿਟੇਨ, ਮੇਨ ਮੇਨ ਜਿਹੜੇ ਬੰਦੇ ਸੀਗੇ ਕਹਿੰਦੇ ਉਹ ਹਿਰਾਸਤ ਚ ਲਏ ਨੇ ਹਜੇ, ਬਾਕੀ ਕੁਝ ਕਹਿ ਨਹੀਂ ਸਕਦੇ ਹਜੇ ਕੀ ਬਣਦਾ।
ਹਾਂਜੀ, ਕੀ ਨਾਮ ਹੈ?
ਸਤਨਾਮ ਆ ਜੀ।
ਸਤਨਾਮ ਜੀ, ਕੀ ਕਹੋਗੇ ਜਿਹੜਾ ਅੱਜ ਸੀਐਮ ਹਾਊਸ ਦੇ ਬਾਹਰ ਧਰਨੇ ਦੀ ਕਾਲ ਦਿੱਤੀ ਗਈ ਸੀ, ਪਰ ਅੱਜ ਹੁਣ ਸਥਿਤੀ ਕੀ ਹੈ? ਬੱਸਾਂ ਬੰਦ ਨੇ, ਚੱਲ ਰਹੀਆਂ ਨੇ ਤੇ ਆਗੂ ਕਿੱਥੇ ਨੇ?
ਫਿਲਹਾਲ ਤਾਂ ਜੀ ਸਾਡਾ ਮੁੱਖ ਤੌਰ ਤੇ ਹਾਲੇ ਤੱਕ ਹੜਤਾਲ ਆ ਗਈ, ਪੱਕੇ ਤੌਰ ਤੇ ਬੰਦ ਆ ਹਾਲੇ ਜੀ। ਪਰ ਜਿੰਨੇ ਕਿ ਸਾਡੇ ਹਾਲੇ ਆਗੂ ਨੇ, ਸੁਣਨ ਦੇ ਵਿੱਚ ਆਇਆ ਵੀ ਹਲੇ ਉਹ ਕਾਫੀ ਜਣੇ ਸਾਡੇ ਡਿਟੇਨ ਕਰੇ ਹੋਏ ਨੇ।
ਪੁਲਿਸ ਨੇ?
ਸਾਡੇ, ਹਾਂ, ਵੀ ਚੇ ਨਜ਼ਰਬੰਦ ਕਰੇ ਹੋਏ ਨੇ ਜੀ ਚੇ। ਤੇ ਜਿਵੇਂ ਆਗੂਆਂ ਵੱਲੋਂ ਸਾਨੂੰ ਕੋਈ ਵੀ ਰਣਨੀਤੀ ਦੱਸੀ ਜਾਂਦੀ ਆ ਵੀ ਪਰਮਾਨੈਂਟ ਤੌਰ ਤੇ ਅਸੀਂ ਨੇ 5 ਦਿਨ, 2 ਦਿਨ ਜਾਂ 1 ਦਿਨ ਜਾਂ ਜਿਹੇ ਜੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਦਾ ਜੀ, ਅਗਲੀ ਰਣਨੀਤੀ ਆ ਜਿਹੜੀ ਪ੍ਰਧਾਨਾਂ ਦੇ ਥਰੂ ਹੋਊਗੀ।
ਤੇ ਉਹ ਬੱਸਾਂ ਹਜੇ ਫਿਲਹਾਲ ਖੜੀਆਂ ਨੇ?
ਫਿਲਹਾਲ ਸਾਰੀਆਂ ਬੱਸਾਂ ਖੜੀਆਂ ਨੇ ਜੀ।
ਅੱਛਾ।
ਸਾਡੇ ਜਿੰਨੇ ਵੀ ਮੰਨ ਲਓ ਵੀ ਅਸੀਂ ਹੜਤਾਲ ਧਰਨੇ ਵਾਲੇ ਜਿੰਨੇ ਵੀ ਸਾਡੇ ਕਰਮਚਾਰੀ ਵਰਕਰ ਨੇ ਸਾਡੇ ਜੀ, ਅਸੀਂ ਸਾਰੇ ਖੜੇ ਹਾਂ ਜੀ।
ਜਿਹੜੀਆਂ ਇੱਕੋ ਦੁੱਕਾ ਬੱਸਾਂ ਚੱਲ ਰਹੀਆਂ
ਉਹ ਸਾਡੇ ਕੁਛ ਕੁ ਰੈਗੂਲਰ ਨੇ ਜੀ, ਆਪਾਂ ਉਹਨਾਂ ਨੂੰ ਦੇਖੋ ਕਹਿ ਵੀ ਨਹੀਂ ਸਕਦੇ। ਜਿੰਨੇ ਕਿ ਸਾਡੇ ਕੱਚੇ ਮੁਲਾਜ਼ਮ ਨੇ ਜੀ, ਫਿਲਹਾਲ ਤੇ 99% ਸਾਰੇ ਖੜੇ ਨੇ।
ਠੀਕ ਹੈ।